ਸਰਦਾਰ ਸੁਖਬੀਰ ਸਿੰਘ ਬਾਦਲ ਸਰਕਾਰ ਬਣਾਉਣ ਦੇ ਲਈ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ ਬਣਾਉਣ ਦੇ ਲਈ ਪੱਬਾ ਭਾਰ ਭੱਜੇ ਫਿਰਦੇ ਨੇ। ਪੂਰਾ ਲਗਾਤਾਰ ਰੋਡ ਮੈਪ ਜਿਹੜਾ ਤਿਆਰ ਕੀਤਾ ਗਿਆ ਕਿ ਵਿਸਾਖੀ ਤੱਕ ਘੱਟੋ ਘੱਟ 40 ਹਲਕਿਆਂ ਦੇ ਵਿੱਚ ਵੱਡੇ ਪ੍ਰੋਗਰਾਮ, ਵੱਡੀ ਕਾਨਫਰੰਸ, ਪ੍ਰੈਸ ਕਾਨਫਰੰਸਾਂ ਜਿਹੜੀਆਂ ਰੱਖੀਆਂ ਗਈਆਂ ਨੇ। ਜੋ ਜੋ ਵਾਅਦੇ ਸਰਕਾਰ ਬਣਨ 'ਤੇ ਕੀਤੇ ਜਾਣਗੇ, ਉਹ ਗੱਲਾਂ ਲੋਕਾਂ ਨੂੰ ਹੁਣ ਕਹੀਆਂ ਜਾ ਰਹੀਆਂ ਤੇ ਆਮ ਆਦਮੀ ਪਾਰਟੀ ਨੂੰ ਲਗਾਤਾਰ ਲਾਹਨਤਾਂ ਜਿਹੜੀਆਂ ਪਾ ਰਹੇ ਨੇ ਸੁਖਬੀਰ ਸਿੰਘ ਬਾਦਲ। ਸੁਖਬੀਰ ਸਿੰਘ ਬਾਦਲ ਨੂੰ ਲੱਗਦਾ ਕਿ ਜੇਕਰ ਮੈਂ ਸੀਐਮ ਬਣ ਗਿਆ ਕਿ ਪੰਜਾਬ ਨੂੰ ਸਿਰਫ ਮੈਂ ਹੀ ਬਚਾ ਸਕਦਾ ਹਾਂ। ਜਿਹੜੇ ਵੀ ਹੁਣ ਵੱਡੇ ਵੱਡੇ ਦਾਅਵੇ, ਲੋਕਾਂ ਦੇ ਨਾਲ ਵਾਅਦੇ ਕੀਤੇ ਜਾ ਰਹੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ, ਕੀ ਲੱਗਦਾ ਕਿ ਉਹ ਸਰਕਾਰ ਬਣਨ ਤੋਂ ਬਾਅਦ ਪੂਰ ਚੜ੍ਹਨਗੇ? ਹਾਲਾਂਕਿ ਸੁਖਬੀਰ ਬਾਦਲ ਦਾ ਕਹਿਣਾ ਕਿ ਜੇਕਰ ਮੈਂ ਕੋਈ ਗੱਲ ਕਹਿਤੀ ਤਾਂ ਮੈਂ ਪੂਰੀ ਕਰੂੰਗਾ, ਜਿਵੇਂ ਮਰਜ਼ੀ ਪੂਰੀ ਕਰਾਂ, ਮੈਂ ਪਿੱਛੇ ਨਹੀਂ ਹਟਦਾ, ਜਿਹੜੀ ਗੱਲ ਕਹਿਤੀ ਤਾਂ ਸੋ ਕਹਿਤੀ। 40 ਹਲਕਿਆਂ ਦੇ ਵਿੱਚ ਜਿਹੜਾ ਪ੍ਰੋਗਰਾਮ ਰੱਖਿਆ, ਆਏ ਦਿਨ ਦੂਜੇ ਤੀਜੇ ਦਿਨ ਜਿਹੜੇ ਲਗਾਤਾਰ ਵੱਡੀਆਂ ਪ੍ਰੈਸ ਕਾਨਫਰੰਸਾਂ ਹੋ ਰਹੀਆਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੀਆਂ। ਅੱਜ ਕਾਦੀਆਂ ਵਿਖੇ ਜਿਹੜੀ ਹਲਕੇ ਦੇ ਵਿੱਚ ਰੱਖੀ ਗਈ ਸੀ ਪ੍ਰੈਸ, ਵੱਡੀ ਵਿਸ਼ਾਲ ਕਹਿ ਦਈਏ ਕਾਨਫਰੰਸ, ਤਾਂ ਉੱਥੇ ਬਹੁਤ ਵੱਡੇ ਦਾਅਵੇ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤੇ ਨੇ ਕਿ ਜੇਕਰ 27 ਦੇ ਵਿੱਚ ਤੁਸੀਂ ਮੇਰੀ ਸਰਕਾਰ ਬਣਾਤੀ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ ਬਣਾਤੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਤੁਸੀਂ ਸੁਪਨਾ ਸੱਚ ਕਰਤਾ, ਤਾਂ ਤੁਹਾਡੇ ਆਹ ਕੰਮ ਸਾਰੇ ਮੈਂ ਜਲਦੀ ਕਰ ਦੇਣੇ ਨੇ। ਹਾਲਾਂਕਿ ਸੀਐਮ ਭਗਵੰਤ ਮਾਨ 'ਤੇ ਵੀ ਇਲਜ਼ਾਮ ਲਾਇਆ ਕਿ 16 ਮੈਡੀਕਲ ਕਾਲਜ ਕਿੱਥੇ ਨੇ, ਕਿ ਜੋ ਗੱਲਾਂ ਤੁਸੀਂ ਪੂਰੀਆਂ ਕਰ ਹੀ ਨਹੀਂ ਸਕਦੇ ਤਾਂ ਤੁਸੀਂ ਲੋਕਾਂ ਦੇ ਨਾਲ ਝੂਠੇ ਵਾਅਦੇ ਕਿਉਂ ਕਰਦੇ ਹੋ, ਕਿ ਸਰਕਾਰ ਬਣਾਉਣ ਦੇ ਲਈ ਤੁਸੀਂ ਕਿੱਥੋਂ ਤੱਕ ਗਿਰ ਗਏ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਜਿਹੜੇ 16 ਮੈਡੀਕਲ ਕਾਲਜ ਸੀਐਮ ਤੋਂ ਨਹੀਂ ਬਣੇ, ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਨਹੀਂ ਬਣੇ, ਕਿ ਮੇਰੀ ਸਰਕਾਰ ਆ ਜਾਣ ਦਿਓ ਕਿ ਉਹ 16 ਤੇ 16 ਮੈਡੀਕਲ ਕਾਲਜ ਮੈਂ ਬਣਵਾ ਕੇ ਦਿਖਾਊਂਗਾ। ਹੋਰ ਅੱਜ ਜਿਹੜੇ ਕਾਦੀਆਂ ਵਿਖੇ ਵੱਡੇ ਜਿਹੜੇ ਐਲਾਨ ਜਿਹੜੇ ਕੀਤੇ ਗਏ ਨੇ ਕਿ ਉਹਨਾਂ ਦੇ ਵਿੱਚ ਇੱਕ ਤਾਂ ਹੈਗਾ ਜਿਹੜੀ ਬੁਢਾਪਾ ਪੈਨਸ਼ਨ, ਉਹਨਾਂ ਨੇ ਕਿਹਾ ਕਿ 3100 ਰੁਪਏ ਕਰ ਦੇਣੀ ਆ। ਕਾਂਗਰਸ ਪਾਰਟੀ 'ਤੇ ਵੀ ਇਲਜ਼ਾਮ ਲਾਉਂਦੇ ਰਹੇ ਨੇ ਕਿ 51,000 ਰੁਪਏ ਕਿਹਾ ਸੀ ਸ਼ਗਨ ਸਕੀਮ ਅਸੀਂ ਗਰੀਬ ਘਰਾਂ ਦੀਆਂ ਕੁੜੀਆਂ ਜਿਨ੍ਹਾਂ ਦੇ ਵਿਆਹ ਹੁੰਦੇ ਨੇ ਉਹਨਾਂ ਨੂੰ ਦੇਵਾਂਗੇ, ਪਰ ਕਿਹੜੇ ਦਿੱਤੇ ਨੇ ਪਤਾ ਲੱਗ ਰਿਹਾ ਕਿ ਸਰਕਾਰ ਬਣਾਉਣ ਦੇ ਲਈ ਕੇਰਾਂ ਝੂਠਾਂ ਦੀ ਪੰਡ ਇਕੱਠੀ ਕਰ ਲੈਂਦੇ ਨੇ। ਤਾਂ ਉੱਥੇ ਉਹਨਾਂ ਨੇ ਕਿਹਾ ਗਰੀਬ ਕੁੜੀਆਂ ਦੇ ਵਿਆਹ ਦੇ ਲਈ ਘੱਟੋ ਘੱਟ 1 ਲੱਖ ਰੁਪਇਆ ਮੈਂ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਮਿਲਿਆ ਕਰੇਗਾ। ਇਹ ਵੀ ਗੱਲ 'ਤੇ ਪੱਕੀ ਮੋਹਰ ਲਾ ਦਿੱਤੀ। ਔਰ ਕਿਹਾ ਜਿਹੜੇ ਹੜ੍ਹਾਂ ਆਉਂਦੇ ਨੇ ਆਏ ਸਾਲ, ਕਿ ਪੱਕੇ ਬੰਨ੍ਹ ਜਿਹੜੇ ਬਣਾਏ ਜਾਣਗੇ, 1.5-2 ਸਾਲ ਦੇ ਵਿੱਚ ਸਾਰਾ ਕੰਮ ਉਹ ਪੱਕਾ ਕਰਵਾ ਦੇਣਾ, ਕਿ ਤਿਆਰ ਕਰਾ ਦੇਣਾ 1.5-2 ਸਾਲਾਂ ਦੇ ਵਿੱਚ, ਕਿ ਹੜ੍ਹਾਂ ਕਾਰਨ ਜਿਹੜੀਆਂ ਵੱਡੀਆਂ ਤਬਾਹੀਆਂ ਆਉਂਦੀਆਂ ਨੇ, ਵੱਡੇ ਨੁਕਸਾਨ ਫਸਲਾਂ ਨੂੰ ਲੈ ਕੇ, ਪਸ਼ੂਆਂ ਨੂੰ ਲੈ ਕੇ, ਜਿਨ੍ਹਾਂ ਦੇ ਮਰ ਜਾਂਦੇ ਨੇ, ਉਹ ਵੱਡਾ ਨੁਕਸਾਨ ਹੋਣ ਤੋਂ ਅਸੀਂ ਬਚਾ ਦਾਂਗੇ। ਔਰ ਜਿਹੜਾ ਕਿਸਾਨਾਂ ਨੂੰ ਜਿਹੜੇ ਮੁਫਤ ਟਿਊਬਵੈੱਲ ਕਹਤੇ ਕਿ 9 ਸਾਲ ਹੋ ਗਏ ਟਿਊਬਵੈੱਲ ਨਹੀਂ ਮਿਲੇ ਕਿਸਾਨਾਂ ਨੂੰ, ਝੂਠੇ ਦਾਅਵੇ ਇਹਨਾਂ ਨੇ ਕਰਤੇ ਕਿ ਆਪਣੀ ਸਰਕਾਰ ਹੈਗੀ 10 ਦਿਨਾਂ ਦੇ ਵਿੱਚ ਵਿੱਚ ਉਹ ਟਿਊਬਵੈੱਲ ਅਸੀਂ ਸਾਰੇ ਉਹ ਦਵਾ ਦੇਣੇ ਨੇ। ਰੁਜ਼ਗਾਰ ਦੇ ਲਈ ਵੱਡਾ ਤੋਹਫਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਦੇ ਦਿੱਤਾ ਕਿ ਜਿਹੜੇ ਮੁੰਡੇ ਆਪਦਾ ਕੋਈ ਵੀ ਕੰਮ ਸ਼ੁਰੂ ਕਰਨਾ ਚਾਹੁੰਦੇ ਨੇ, ਬਿਨਾਂ ਵਿਆਜ 'ਤੇ ਉਹਨਾਂ ਨੂੰ 10 ਲੱਖ ਰੁਪਇਆ ਮਿਲਣਾ 10 ਸਾਲਾਂ ਦੇ ਲਈ, ਕੋਈ ਵਿਆਜ ਨਹੀਂ ਲੱਗਣਾ, 10 ਸਾਲਾਂ ਦੇ ਵਿੱਚ ਤੁਸੀਂ ਉਹ ਪੈਸੇ ਮੋੜਨੇ ਨੇ, ਇਹ ਵੀ ਕਹਿ ਦਿੱਤਾ ਉਹਨਾਂ ਨੇ। ਔਰ ਜੋ ਲੋਕ ਅੱਜ ਵੀ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਉਹਨਾਂ ਦਾ ਕਰਾਇਆ ਵਰਲਡ ਕੱਪ ਯਾਦ ਹੈ, ਲੋਕ ਭੁੱਲੇ ਨਹੀਂ।
ਕਿ 9 ਸਾਲ ਹੋ ਗਏ, ਕੋਈ ਜਿਹੜੀ ਵੱਡੀ ਖੇਡ ਕਿਸੇ ਵੀ ਕਾਂਗਰਸ ਪਾਰਟੀ ਤੋਂ ਵੀ ਨਹੀਂ ਕਰਾਈ ਗਈ, ਆਮ ਆਦਮੀ ਪਾਰਟੀ ਸਰਕਾਰ ਵੱਲੋਂ ਵੀ ਜਿਹੜੀ ਨਹੀਂ ਕਰਾਈ ਗਈ। ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹ ਵੀ ਕਿਹਾ ਕਿ ਜਦੋਂ ਵੀ ਸਾਡੀ ਸਰਕਾਰ ਬਣ ਗਈ ਤਾਂ ਕਬੱਡੀ ਦਾ ਵਰਲਡ ਕੱਪ ਜੋ ਪਹਿਲਾਂ ਕਰਾਇਆ ਸੀ, ਉਸੇ ਤਰ੍ਹਾਂ ਦਾ ਫੇਰ ਵਰਲਡ ਕੱਪ, ਉਸ ਤੋਂ ਵੀ ਵਧੀਆ ਤਰੀਕੇ ਦੇ ਨਾਲ ਜਿਹੜਾ ਕਬੱਡੀ ਦਾ ਵਰਲਡ ਕੱਪ ਕਰਾਇਆ ਜਾਊਗਾ, ਪਸ਼ੂਆਂ ਦੇ ਮੇਲੇ ਤੱਕ ਲਵਾਏ ਜਾਇਆ ਕਰਨਗੇ। ਬਹੁਤ ਵੱਡੇ ਵੱਡੇ ਜਿਹੜੇ ਦਾਅਵੇ ਕਹਿ ਦਈਏ ਤੇ ਲੋਕਾਂ ਦੇ ਨਾਲ ਵਾਅਦੇ ਕਹਿ ਦਈਏ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਰ ਦਿੱਤੇ ਨੇ ਕਿ ਸਰਕਾਰ ਆ ਜਾਣ ਦਿਓ, ਕਿ ਲੋਕ ਵੀ ਤਿਆਰ ਨੇ। ਹੁਣ ਜਿਹੜੀਆਂ ਗੱਲਾਂ ਸੁਖਬੀਰ ਸਿੰਘ ਬਾਦਲ ਨੇ ਇਹ ਕਹੀਆਂ ਨੇ, ਕਿ ਇਹ ਸਾਰੀਆਂ ਗੱਲਾਂ ਪੂਰੀਆਂ ਹੋ ਜਾਣਗੀਆਂ? ਹਾਲਾਂਕਿ ਸੁਖਬੀਰ ਸਿੰਘ ਬਾਦਲ ਦਾ ਲੋਕ ਹੀ ਕਹਿੰਦੇ ਨੇ ਕਿ ਜਿਹੜੀ ਗੱਲ ਸੁਖਬੀਰ ਸਿੰਘ ਬਾਦਲ ਨੇ ਕਹਿਤੀ, ਉਹ ਪੱਥਰ ਤੇ ਲਕੀਰ ਹੈ, ਜਿਵੇਂ ਮਰਜ਼ੀ ਪੂਰੀ ਕਰੇ, ਜੇ ਕਹੀਏ ਤਾਂ ਬਣਾਊਗਾ। ਜੇ 16 ਮੈਡੀਕਲ ਕਾਲਜ ਬਣਾਉਣੇ ਨੇ ਤਾਂ ਬਣ ਕੇ ਹੀ ਰਹਿਣਗੇ। 1 ਲੱਖ ਰੁਪਇਆ ਜੇਕਰ ਗਰੀਬ ਦੀਆਂ ਕੁੜੀਆਂ ਨੂੰ ਮਿਲਣਾ ਵਿਆਹ ਦੇ ਲਈ ਤਾਂ ਉਹ ਮਿਲਣਾ ਹੀ ਮਿਲਣਾ। 3100 ਬੁਢਾਪਾ ਪੈਨਸ਼ਨ ਮਿਲਣੀ ਮਿਲਣੀ ਆ। ਸਵਾਲ ਇਹ ਵੀ ਖੜ੍ਹੇ ਹੁੰਦੇ ਨੇ ਕਿ ਪੰਜਾਬ ਸਿਰ ਕਰਜ਼ਾ ਤਾਂ ਪਹਿਲਾਂ ਹੀ ਇੰਨਾ ਜ਼ਿਆਦਾ ਜਿਹੜਾ ਚੜ੍ਹਿਆ ਹੋਇਆ, 4 ਲੱਖ ਕਰੋੜ ਪਲੱਸ ਦਾ ਕਰਜ਼ਾ ਜਿਹੜਾ ਪੰਜਾਬ 'ਤੇ ਹੈ, ਕਿ ਕੱਲ੍ਹ ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਜੇਕਰ ਸਰਕਾਰ ਬਣਦੀ ਹੈ, ਸੀਐਮ ਸੁਖਬੀਰ ਸਿੰਘ ਬਾਦਲ ਬਣਦੇ ਨੇ, ਕੀ ਉਹ ਇਹ ਕਰਜ਼ਾ ਲਾਹੁਣਗੇ ਜਾਂ ਜਿਹੜੀਆਂ ਹੁਣ ਸਕੀਮਾਂ ਉਹਨਾਂ ਨੇ ਦਿੱਤੀਆਂ ਨੇ, ਜਿਹੜੇ ਵਾਅਦੇ ਉਹਨਾਂ ਨੇ ਲੋਕਾਂ ਦੇ ਨਾਲ ਕੀਤੇ ਨੇ ਸਰਕਾਰ ਬਣਨ ਤੋਂ ਬਾਅਦ ਪੂਰੇ ਕਰਾਂਗੇ, ਕੀ ਹੋਰ ਕਰਜ਼ਾ ਲੈ ਕੇ ਤਾਂ ਨਹੀਂ ਇਹ ਵਾਅਦੇ ਕਦੇ ਪੂਰੇ ਕੀਤੇ ਜਾਣੇ? ਇਹ ਵੀ ਇੱਕ ਵੱਡਾ ਸਵਾਲ ਹੈ ਕਿ ਪੰਜਾਬ 'ਤੇ ਪਹਿਲਾਂ ਹੀ ਇੰਨਾ ਕਰਜ਼ਾ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਚੜ੍ਹਾ ਦਿੱਤਾ ਗਿਆ ਕਿ ਉਸ ਨੂੰ ਕਿਹੜੀ ਸਰਕਾਰ ਲਾਊਗੀ, ਜਾਂ ਲੋਕਾਂ ਦੇ ਸਿਰਫ ਫਾਇਦੇ ਹੀ ਪੂਰੇ ਕਰਨ ਵਾਸਤੇ ਪੰਜਾਬ 'ਤੇ ਨਿੱਤ ਦਿਨ ਨਵਾਂ ਕਰਜ਼ਾ ਲਿਆ ਜਾਇਆ ਕਰਨਾ? ਕਿ ਇਸ ਕਰਜ਼ੇ ਦੀ ਔਸਤ ਕਿੰਨੀ ਜ਼ਿਆਦਾ ਅੱਗੇ ਵਧ ਜਾਣੀ ਆ, ਕਿ ਹਜੇ 4 ਲੱਖ ਕਰੋੜ ਦਾ ਕਰਜ਼ਾ ਜਿਹੜਾ ਪੰਜਾਬ 'ਤੇ ਚੜ੍ਹਿਆ, ਹਜੇ ਟਾਈਮ ਪਿਆ ਆਮ ਆਦਮੀ ਪਾਰਟੀ ਦਾ ਕਿ ਹਜੇ ਹੋਰ ਕਿੰਨਾ ਕਰਜ਼ਾ ਉਹ ਲੈ ਸਕਦੀ ਹੈ। ਜਿਹੜੀ ਅੱਗੇ 27 'ਚ ਸਰਕਾਰ ਬਣਨੀ ਹੈ, ਕੀ ਗਰੰਟੀ ਹੈ ਉਹ ਕਰਜ਼ਾ ਲਾਹੂਗੀ ਜਾਂ ਹੋਰ ਪੰਜਾਬ 'ਤੇ ਦੁੱਗਣਾ ਕਰਜ਼ਾ ਚੜ੍ਹਾਊਗੀ?